ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਆਪਣੀ ਅਸਲ ਜ਼ਿੰਦਗੀ ਨਾਲ ਸੰਬੰਧਿਤ ਲਿਖਿਆ ਗਿਆ ਨਾਵਲ ਅਧੂਰਾ ਬਚਪਨ ਦਾ ਭਾਗ ਸੱਤਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹਰਦੇਵ ਸਿੰਘ ਨੇ ਜਾਂਦੇ ਨੇ ਹੀ ਰਸਤੇ 'ਚੋਂ ਬੋਤਲ ਲੈਣੀ ਤੇ ਭੱਠੇ ਤੇ ਬਣਾਏ ਦਫ਼ਤਰ 'ਚ ਬੈਠ ਕੇ ਪੀਣੀ। ਕਈ ਵਾਰ ਜਦੋਂ ਉਸਨੇ ਜ਼ਿਆਦਾ ਸ਼ਰਾਬੀ ਹੋ ਜਾਣਾ ਤਾਂ ਮੁੰਸ਼ੀ ਤੇ ਚੌਂਕੀਦਾਰ ਉਸਨੂੰ ਮੋਟਰਸਾਈਕਲ ਤੇ ਨਾ ਆਉਣ ਦਿੰਦੇ, ਉਹ ਉਸਨੂੰ ਆਟੋ ਤੇ ਬਿਠਾ ਕੇ ਘਰੇ ਛੱਡ ਕੇ ਜਾਂਦੇ। ਉਸਨੂੰ ਇਸ ਹਾਲਤ 'ਚ ਵੇਖ ਕੇ ਮਾਖੀ ਨੇ ਕਲੇਸ਼ ਕਰਨਾ। ਇਸ ਤਰ੍ਹਾਂ 6 ਮਹੀਨੇ ਲੰਘ ਗਏ, ਪਰ ਭੱਠੇ ਤੋਂ ਇੱਕ ਵੀ ਇੱਟ ਨਾ ਵਿਕੀ। ਐਮਰਜੈਂਸੀ ਤੇ ਸੀਮਿੰਟ ਬੰਦ ਹੋਣ ਕਰਕੇ ਆਮ ਉਸਾਰੀਆਂ ਬੰਦ ਸਨ। ਸਿਰਫ ਸਰਕਾਰੀ ਠੇਕੇਦਾਰ ਹੀ ਉਸਾਰੀਆਂ ਕਰ ਰਹੇ ਸਨ, ਕਿਉਂਕਿ ਉਹਨਾਂ ਨੂੰ ਸਰਕਾਰ ਵੱਲੋਂ ਸੀਮਿੰਟ ਮਿਲਦਾ ਸੀ। ਅਗਲੇ ਸਾਲ ਲਈ ਨਵੀਆਂ ਕੱਚੀਆਂ ਇੱਟਾਂ ਬਣਾਉਣ ਦਾ ਟਾਈਮ ਆ ਗਿਆ, ਪਰ ਹਰਦੇਵ ਸਿੰਘ ਦੇ ਭੱਠੇ ਤੇ ਕੱਚੀਆਂ ਇੱਟਾਂ ਰੱਖਣ ਨੂੰ ਥਾਂ ਹੀ ਨਹੀਂ ਸੀ। ਭੱਠੇ ਦੇ ਅੰਦਰ ਬਾਹਰ ਤਾਂ ਪੱਕੀਆਂ ਇੱਟਾਂ ਭਰੀਆਂ ਹੋਈਆਂ ਸਨ। ਇਸ ਲਈ ਉਸਨੇ ਲੇਬਰ ਨੂੰ ਨਵੀਆਂ ਕੱਚੀਆਂ ਇੱਟਾਂ ਬਣਾਉਣ ਲਈ ਜਵਾਬ ਦੇ ਦਿੱਤਾ। ਹੁਣ ਇਹ ਤੈਅ ਹੋ ਗਿਆ ਸੀ ਕਿ ਅਗਲੇ ਸੀਜ਼ਨ 'ਚ ਭੱਠਾ ਨਹੀਂ ਚੱਲੇਗਾ। ਉਧਰ ਆੜ੍ਹਤੀਏ ਦਾ ਹਰ ਰੋਜ਼ ਸੁਨੇਹਾ ਆ ਰਿਹਾ ਸੀ ਪੈਸੇ ਵਾਪਸ ਕਰਨ ਲਈ। ਪੈਸਿਆਂ ਨੂੰ ਕਾਫੀ ਵਿਆਜ ਪੈ ਗਿਆ ਸੀ। ਆੜ੍ਹਤੀਏ ਨੂੰ ਵੀ ਫਿਕਰ ਹੋ ਰਹੀ ਸੀ ਪੈਸੇ ਡੁੱਬਣ ਦੀ। ਮਾਖੀ ਵੀ ਹਰਦੀਪ ਸਿੰਘ ਤੇ ਆਪਣੇ ਰਿਸ਼ਤੇਦਾਰਾਂ ਦੇ ਪੈਸੇ ਮੋੜਨ ਲਈ ਦਬਾਅ ਪਾ ਰਹੀ ਸੀ। ਇੱਕ ਵਾਰ ਫਿਰ ਹਰਦੀਪ ਸਿੰਘ ਨੇ ਆਪਣੇ ਆਪ ਨੂੰ ਸ਼ਰਾਬ 'ਚ ਡੁਬੋ ਲਿਆ। ਹੁਣ ਉਹ ਦਿਨ ਰਾਤ ਸ਼ਰਾਬ ਪੀਣ ਲੱਗ ਗਿਆ। ਹਰਦੀਪ ਸਿੰਘ ਦੇ ਸਿਰ ਤੇ ਕਰਜ਼ਾ ਵਧਦਾ ਜਾ ਰਿਹਾ ਸੀ। ਆੜ੍ਹਤੀਏ ਦੇ ਪੈਸੇ ਦਾ ਵਿਆਜ ਦਿਨੋਂ ਦਿਨ ਵਧ ਰਿਹਾ ਸੀ। ਉਹ ਹੁਣ ਭੱਠੇ ਤੇ ਵੀ ਘੱਟ ਵੱਧ ਹੀ ਜਾਂਦਾ ਸੀ। ਮਾਖੀ ਨੂੰ ਹੁਣ ਕਰਜ਼ੇ ਦੀ ਫਿਕਰ ਖਾਣ ਲੱਗੀ। ਉਸ ਨੂੰ ਲੱਗ ਰਿਹਾ ਸੀ ਉਸਨੇ ਆਪਣੇ ਪੇਕੇ ਤੇ ਨਾਨਕਿਆਂ ਤੋਂ ਪੈਸੇ ਲਿਆ ਕੇ ਗਲਤੀ ਕੀਤੀ। ਉਸ ਨੂੰ ਫਿਕਰ ਹੋ ਗਿਆ ਵੀ ਜੇ ਉਹਨਾਂ ਦੇ ਪੈਸੇ ਨਾ ਮੋੜੇ ਤਾਂ ਉਹ ਆਪਣੇ ਪੇਕਿਆਂ ਤੇ ਨਾਨਕਿਆਂ ਦੀ ਰਿਸ਼ਤੇਦਾਰੀ ਤੋਂ ਜਾਊ। ਇਸੇ ਟੈਨਸ਼ਨ 'ਚ ਉਹ ਹਰਦੇਵ ਸਿੰਘ ਨਾਲ ਹੋਰ ਲੜਦੀ। ਉਸ ਦੀ ਲੜਾਈ ਤੋਂ ਤੰਗ ਆ ਕੇ ਉਹ ਹੋਰ ਸ਼ਰਾਬ ਪੀਂਦਾ। ਘਰ ਦਾ ਮਾਹੌਲ ਬਹੁਤ ਖਰਾਬ ਹੋ ਗਿਆ। ਦਿਨ ਰਾਤ ਦਾ ਕਲੇਸ਼ ਸ਼ੁਰੂ ਹੋ ਗਿਆ। ਮੈਂ ਤਾਂ ਉਸੇ ਵੇਲੇ ਨੂੰ ਪਛਤਾ ਰਹੀ ਹਾਂ ਜਦੋਂ ਮੈਂ ਤੇਰੇ ਸ਼ਰਾਬੀ ਦੇ ਮਗਰ ਲੱਗ ਆਪਣੇ ਪਿਓ ਤੇ ਮਾਪਿਆਂ ਤੋਂ ਤੈਨੂੰ ਪੈਸੇ ਲਿਆ ਕੇ ਦਿੱਤੇ। ਮੈਂ ਤਾਂ ਉਹਨਾਂ ਦੇ ਮੂੰਹ ਮੱਥੇ ਲੱਗਣੋਂ ਵੀ ਰਹਿ ਗਈ। ਮਾਖੀ ਨੇ ਰੋ ਰੋ ਕੇ ਕਿਹਾ। ਮੈਂ ਸਰਦਾਰ ਬੰਦਾ ਹਾਂ, ਕੱਲਾ ਕੱਲਾ ਪੈਸਾ ਮੋੜੂੰ, ਤੂੰ ਮੈਨੂੰ ਕੀ ਸਮਝ ਰੱਖਿਆ? ਹਰਦੇਵ ਸਿੰਘ ਨੇ ਸ਼ਰਾਬ ਦੇ ਨਸ਼ੇ 'ਚ ਕਿਹਾ। ਪਰ ਮੋੜੇਂਗਾ ਕਦੋਂ? ਮਾਖੀ ਨੇ ਕਿਹਾ। ਜਦੋਂ ਹੋਏ ਉਦੋਂ ਮੋੜੂੰ, ਹੁਣ ਮੈਂ ਕੀ ਹੱਡ ਵੱਢ ਦਿਆਂ, ਨਾਲੇ ਉਹਨਾਂ ਸਾਲਿਆਂ ਦੀ ਕਿਹੜੀ ਜਾਨ ਨਿਕਲਦੀ ਜਾਂਦੀ ਐ ਇੰਨੀ ਛੇਤੀ। ਹਰਦੇਵ ਸਿੰਘ ਨੇ ਕਿਹਾ। ਲੈ ਦੱਸ, ਜਦੋਂ ਪੈਸੇ ਲੈਣੇ ਸੀ ਉਦੋਂ ਮਿੱਠਾ ਪਿਆਰਾ ਹੋ ਗਿਆ ਸੀ, ਹੁਣ ਦੇਣ ਵੇਲੇ ਤੂੰ ਕੌਣ ਤੇ ਮੈਂ ਕੌਣ? ਮਾਖੀ ਨੇ ਕਿਹਾ। ਜੇ ਮੈਨੂੰ ਜ਼ਿਆਦਾ ਮਿਹਣੇ ਮਾਰੇਂਗੀ, ਮੈਂ ਗੋਲੀ ਮਾਰ ਲੈਣੀ ਆ ਆਪਣੇ ਆਪ ਨੂੰ, ਸਾਰਾ ਸਿਆਪਾ ਹੀ ਖਤਮ, ਫਿਰ ਮੋੜਦੀ ਫਿਰੀਂ ਪੈਸੇ ਦੁੱਧ ਵੇਚ-ਵੇਚ ਕੇ। ਹਰਦੇਵ ਸਿੰਘ ਨੇ ਧਮਕੀ ਦਿੰਦਿਆਂ ਕਿਹਾ।
ਇਹ ਸੁਣ ਕੇ ਮਾਖੀ ਦੀਆਂ ਵੀ ਖਾਨਿਓਂ ਗਈਆਂ, ਉਹ ਡਰ ਗਈ। ਹੁਣ ਉਹ ਹਰਦੇਵ ਸਿੰਘ ਨੂੰ ਜ਼ਿਆਦਾ ਪੈਸਿਆਂ ਬਾਰੇ ਨਾ ਕਹਿੰਦੀ, ਪਰ ਸ਼ਰਾਬ ਲਈ ਲੜਾਈ ਉਸੇ ਤਰ੍ਹਾਂ ਜਾਰੀ ਰਹੀ। ਕਈ ਵਾਰ ਸਕੂਲ ਤੋਂ ਵਾਪਸ ਆਏ ਦੀਪ ਨੂੰ ਉਹ ਭੱਠੇ 'ਤੇ ਭੇਜ ਦਿੰਦੀ, ਤਾਂ ਜੋ ਮੁੰਸ਼ੀ ਨੂੰ ਡਰ ਰਹੇ ਕਿ ਘਰੋਂ ਕੋਈ ਤਾਂ ਆਉਂਦਾ ਹੈ ਭੱਠੇ 'ਤੇ। ਇਸ ਸਾਲ ਦੀਪ ਸਕੂਲ ਦੀ ਹਾਕੀ ਦੀ ਟੀਮ 'ਚ ਸਿਲੈਕਟ ਹੋ ਗਿਆ। ਉਹ ਬਹੁਤ ਵਧੀਆ ਫਾਰਵਰਡ ਸੀ। ਇਸ ਸਾਲ ਹਾਕੀ ਦਾ ਵਰਲਡ ਕੱਪ ਹੋ ਰਿਹਾ ਸੀ। ਭਾਰਤ ਤੇ ਪਾਕਿਸਤਾਨ ਵਰਲਡ ਕੱਪ ਦੇ ਫਾਈਨਲ ਵਿੱਚ ਸਨ। ਦੀਪ ਦੇ ਘਰ ਤਾਂ ਰੇਡੀਓ ਵੀ ਨਹੀਂ ਸੀ। ਸਕੂਲ ਵਿੱਚ ਗੇਮਸ ਵਾਲੇ ਸਰ ਨੇ ਉੱਚੀ ਉੱਚੀ ਰੇਡੀਓ 'ਤੇ ਕਮੈਂਟਰੀ ਲਾਈ ਹੋਈ ਸੀ। ਦੀਪ ਤੇ ਹਾਕੀ ਦੀ ਸਾਰੀ ਟੀਮ ਵਰਲਡ ਕੱਪ ਦੀ ਕਮੈਂਟਰੀ ਸੁਣ ਰਹੇ ਸਨ। ਅਜੀਤਪਾਲ ਸਿੰਘ ਭਾਰਤ ਦਾ ਕੈਪਟਨ ਸੀ। ਪਹਿਲਾ ਗੋਲ ਭਾਰਤ ਨੇ ਕੀਤਾ, ਪਰ ਜਲਦੀ ਹੀ ਪਾਕਿਸਤਾਨ ਨੇ ਗੋਲ ਬਰਾਬਰ ਕਰ ਦਿੱਤਾ। ਪ੍ਰਸਿੱਧ ਹਾਕੀ ਖਿਡਾਰੀ ਧਿਆਨ ਚੰਦ ਦਾ ਮੁੰਡਾ ਵੀ ਹਾਕੀ ਦੀ ਟੀਮ 'ਚ ਸੀ। ਮੈਚ ਖਤਮ ਹੋਣ ਤੋਂ ਚੰਦ ਮਿੰਟ ਪਹਿਲਾਂ ਉਸਨੇ ਭਾਰਤ ਵੱਲੋਂ ਦੂਜਾ ਗੋਲ ਕਰਕੇ ਭਾਰਤ ਨੂੰ ਵਰਲਡ ਕੱਪ ਜਿਤਾ ਦਿੱਤਾ। ਸਾਰੇ ਪਾਸੇ ਖੁਸ਼ੀ ਦੀ ਲਹਿਰ ਸੀ। ਸਕੂਲ ਦੇ ਪ੍ਰਿੰਸੀਪਲ ਚਿਰੰਜੀ ਲਾਲ ਗੁਪਤਾ ਜੀ, ਜੋ ਬਹੁਤ ਖੇਡ ਪ੍ਰੇਮੀ ਸਨ, ਨੇ ਹਾਕੀ ਦਾ ਵਰਲਡ ਕੱਪ ਭਾਰਤ ਵੱਲੋਂ ਜਿੱਤੇ ਜਾਣ ਦੀ ਖੁਸ਼ੀ 'ਚ ਬੱਚਿਆਂ ਨੂੰ ਲੱਡੂ ਵੰਡੇ। ਹਫ਼ਤੇ 'ਚ ਇੱਕ ਦਿਨ ਦੀਪ ਦੀ NCC ਦੀ ਪਰੇਡ ਹੁੰਦੀ, ਉਸ ਵਿੱਚ ਵੀ ਉਹ ਸਭ ਤੋਂ ਵਧੀਆ ਕੈਡਟ ਸੀ। ਅੱਠਵੀਂ ਦਾ ਰਿਜ਼ਲਟ ਆ ਗਿਆ। ਦੀਪ ਤਾਂ ਬਹੁਤ ਚੰਗੇ ਨੰਬਰਾਂ 'ਚ ਪਾਸ ਹੋਇਆ ਸੀ। ਵਰਿੰਦਰ ਨੇ ਵੀ ਦੀਪ ਦੀ ਵਜ੍ਹਾ ਕਰਕੇ ਚੰਗੇ ਨੰਬਰ ਲੈ ਲਏ ਸਨ। ਉਹ ਦੋਵੇਂ ਨੌਵੀਂ ਕਲਾਸ 'ਚ ਹੋ ਗਏ ਸਨ। ਦੀਪ ਹੁਣ ਸਕੂਲ 'ਚ ਵਧੀਆ ਐਕਟਰ, ਵਧੀਆ NCC cadet ਤੇ ਵਧੀਆ ਪਲੇਅਰ ਸੀ। ਪੜ੍ਹਾਈ 'ਚ ਵੀ ਉਹ ਬਹੁਤ ਚੰਗਾ ਸੀ। ਉੱਧਰ ਦੀਪ ਦੇ ਘਰ ਦੀ ਹਾਲਤ ਲਗਾਤਾਰ ਖਰਾਬ ਹੋ ਰਹੀ ਸੀ। ਇਸ ਸਾਲ ਭੱਠਾ ਨਾ ਚੱਲ ਸਕਿਆ, ਕਿਉਂਕਿ ਪਿਛਲੇ ਸਾਲ ਵਾਲੀ ਸਾਰੀ ਜਿਉਂ ਦੀ ਤਿਉਂ ਪਈ ਸੀ। ਹਰਦੇਵ ਸਿੰਘ ਤਾਂ ਹੁਣ ਭੱਠੇ ਵੱਲ ਮੂੰਹ ਵੀ ਨਹੀਂ ਕਰਦਾ ਸੀ। ਉਹ ਮਾਖੀ ਨਾਲ ਮੱਝਾਂ ਦਾ ਕੰਮ ਕਰਵਾ ਦਿੰਦਾ ਤੇ ਉਸ ਤੋਂ ਬਾਅਦ ਜਾਂ ਤਾਸ਼ ਖੇਡਦਾ ਜਾਂ ਸ਼ਰਾਬ ਪੀਂਦਾ। ਹਰ ਮਹੀਨੇ ਪੈਸਿਆਂ ਦਾ ਭਾਰ ਉਸਦੇ ਸਿਰ 'ਤੇ ਵਧ ਰਿਹਾ ਸੀ। ਇੱਕ ਦਿਨ ਦੀਪ ਜਦੋਂ ਸਕੂਲ ਤੋਂ ਆ ਕੇ ਭੱਠੇ 'ਤੇ ਗਿਆ ਤਾਂ ਮੁੰਸ਼ੀ ਨੇ ਉਸ ਨੂੰ ਕਿਹਾ, ਕਾਕਾ ਜੀ, ਕੱਲ੍ਹ ਆਹ ਨਾਲ ਦੇ ਭੱਠਿਆਂ ਵਾਲਾ ਬਾਬੂ ਮਦਨ ਲਾਲ ਭੱਠੇ 'ਤੇ ਆਇਆ ਸੀ। ਉਹ ਸਰਦਾਰ ਜੀ ਨੂੰ ਮਿਲਣਾ ਚਾਹੁੰਦਾ ਸੀ। ਤੁਸੀਂ ਤਾਊ ਜੀ ਉਹਨਾਂ ਨੂੰ ਘਰ ਭੇਜ ਦੇਣਾ। ਦੀਪ ਮੁੰਸ਼ੀ ਨੂੰ ਤਾਊ ਜੀ ਕਹਿੰਦਾ ਸੀ, ਕਿਉਂਕਿ ਉਹ ਉਮਰ 'ਚ ਉਸਦੇ ਪਾਪਾ ਤੋਂ ਕਾਫੀ ਵੱਡੇ ਸੀ। ਉਹ ਰਿਟਾਇਰ ਸਕੂਲ ਟੀਚਰ ਸੀ। ਘਰਵਾਲੀ ਦੀ ਮੌਤ ਤੋਂ ਬਾਅਦ ਉਹ ਇਕੱਲਾ ਰਹਿਣ ਕਰਕੇ ਭੱਠੇ 'ਤੇ ਮੁੰਸ਼ੀ ਲੱਗ ਗਿਆ ਸੀ। ਉਹ ਹਰਦੇਵ ਸਿੰਘ ਦੇ ਨਾਲ ਵਾਲੇ ਪਿੰਡ ਤੋਂ ਸੀ। ਹਰਦੇਵ ਸਿੰਘ ਵੀ ਉਸ ਨੂੰ ਮਾਸਟਰ ਜੀ ਕਹਿੰਦਾ ਸੀ। ਠੀਕ ਆ, ਮੈਂ ਉਹਨਾਂ ਨੂੰ ਭੱਠੇ 'ਤੇ ਜਾ ਕੇ ਕੱਲ੍ਹ ਐਤਵਾਰ ਨੂੰ ਘਰੇ ਮਿਲਣ ਲਈ ਕਹਿ ਆਉਂਦਾ ਹਾਂ, ਮੁੰਸ਼ੀ ਨੇ ਕਿਹਾ। ਦੀਪ ਨੇ ਘਰ ਆ ਕੇ ਮਾਖੀ ਤੇ ਹਰਦੇਵ ਸਿੰਘ ਨੂੰ ਦੱਸਿਆ। ਅਗਲੇ ਦਿਨ ਸਵੇਰੇ ਹੀ ਮਦਨ ਲਾਲ ਉਹਨਾਂ ਦੇ ਘਰ ਆ ਗਿਆ। ਹਰਦੇਵ ਸਿੰਘ ਨੇ ਉਸ ਨੂੰ ਸੋਫੇ ਵਾਲੇ ਕਮਰੇ 'ਚ ਬਿਠਾਇਆ, ਪਰ ਉਹ ਪਰਿਵਾਰ ਦੇ ਸਾਹਮਣੇ ਸਾਰੀ ਗੱਲ ਕਰਨੀ ਚਾਹੁੰਦਾ ਸੀ। ਹਰਦੇਵ ਸਿੰਘ ਦੀ ਸ਼ਰਾਬ ਦੀ ਆਦਤ ਬਾਰੇ ਉਸ ਨੂੰ ਪਤਾ ਸੀ, ਇਸ ਲਈ ਮਾਖੀ ਤੇ ਦੀਪ ਵੀ ਆ ਗਏ। ਸਰਦਾਰ ਸਾਹਿਬ, ਮੈਂ ਤੁਹਾਡੇ ਭੱਠੇ ਬਾਰੇ ਗੱਲ ਕਰਨੀ ਸੀ ਤੁਹਾਡੇ ਨਾਲ, ਮਦਨ ਲਾਲ ਨੇ ਕਿਹਾ।
ਹਾਂ ਹਾਂ, ਕਰੋ, ਹਰਦੀਪ ਸਿੰਘ ਨੇ ਕਿਹਾ। ਤੁਸੀਂ ਇਸ ਵਾਰ ਭੱਠਾ ਨਹੀਂ ਚਲਾਇਆ ਕਿਉਂਕਿ ਤੁਹਾਡੀ ਪੁਰਾਣੀ ਇੱਟ ਹੀ ਨਹੀਂ ਵਿਕੀ। ਮੈਂ ਚਾਹੁੰਦਾ ਹਾਂ ਕਿ ਇਸ ਸਾਲ ਮੈਂ ਤੁਹਾਡਾ ਭੱਠਾ ਚਲਾਵਾਂ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ। ਮਦਨ ਲਾਲ ਨੇ ਕਿਹਾ। ਤੁਸੀਂ ਸਾਰੀ ਗੱਲ ਸਪਸ਼ਟ ਤੇ ਵਿਸਥਾਰ 'ਚ ਕਹੋ, ਸਾਨੂੰ ਇਤਰਾਜ਼ ਨਹੀਂ ਹੋਏਗਾ। ਤੁਸੀਂ ਜੋ ਗੱਲ ਕਰਨੀ ਆ ਖੁੱਲ੍ਹ ਕੇ ਕਰੋ, ਹਰਦੀਪ ਸਿੰਘ ਨੇ ਕਿਹਾ। ਪਟਿਆਲੇ ਮੇਰੇ ਇੱਕ ਕਰੀਬੀ ਰਿਸ਼ਤੇਦਾਰ ਨੇ ਮੰਡੀ ਦੇ ਫਰਸ਼ ਦਾ ਠੇਕਾ ਲਿਆ ਹੈ। ਉਸਨੂੰ ਬਹੁਤ ਸਾਰੀਆਂ ਇੱਟਾਂ ਚਾਹੀਦੀਆਂ ਹਨ। ਤੁਹਾਡੀਆਂ ਸਾਰੀਆਂ ਇੱਟਾਂ ਮੈਂ ਵੇਚ ਦੇਣੀਆਂ ਨੇ। ਮੈਂ ਅਗਲੇ ਸਾਲ ਤੁਹਾਡਾ ਭੱਠਾ ਚਲਾਊਂ, ਤੁਹਾਨੂੰ ਭਾੜੇ ਦਾ 20,000 ਤੇ ਲਾਇਸੈਂਸ ਦਾ 10,000 ਰੁਪਈਆ ਸੀਜ਼ਨ ਦਾ ਦੇ ਦਿਆਂਗਾ। ਮਦਨ ਲਾਲ ਨੇ ਸਾਰੀ ਗੱਲ ਦੱਸੀ। ਹਰਦੀਪ ਸਿੰਘ ਤਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਕਰਜ਼ੇ 'ਚ ਡੁੱਬਿਆ ਹੋਇਆ ਸੀ। ਮਦਨ ਲਾਲ ਨੂੰ ਤਾਂ ਭਗਵਾਨ ਨੇ ਉਸ ਕੋਲ ਫਰਿਸ਼ਤੇ ਦੇ ਰੂਪ ਵਿੱਚ ਭੇਜਿਆ ਸੀ। ਤੁਸੀਂ 5 ਮਿੰਟ ਬੈਠੋ, ਅਸੀਂ ਦੂਸਰੇ ਕਮਰੇ 'ਚ ਜਾ ਕੇ ਸਲਾਹ ਕਰਕੇ ਦੱਸਦੇ ਹਾਂ, ਹਰਦੀਪ ਸਿੰਘ ਨੇ ਕਿਹਾ ਤੇ ਉਹ ਸਾਰੇ ਦੂਸਰੇ ਕਮਰੇ 'ਚ ਆ ਗਏ। ਮੈਨੂੰ ਤਾਂ ਇਹ ਗੱਲ ਵਧੀਆ ਲੱਗੀ। ਆਪਾਂ ਤਾਂ ਭੱਠਾ ਚਲਾ ਨਹੀਂ ਸਕਦੇ, ਨਾਲੇ ਤਾਂ ਸਾਰੀ ਇੱਟ ਵਿਕ ਜਾਊ, ਨਾਲੇ ਭੱਠਾ ਚੱਲ ਪਊ, ਆਪਾਂ ਨੂੰ 30,000 ਘਰੇ ਬੈਠਿਆਂ ਨੂੰ ਆ ਜਾਊ, ਹਰਦੀਪ ਸਿੰਘ ਨੇ ਮਾਖੀ ਨੂੰ ਕਿਹਾ। ਮੈਨੂੰ ਤਾਂ ਆਪ ਵਧੀਆ ਲੱਗੀ ਉਸ ਦੀ ਗੱਲ, ਬਸ ਤੁਸੀਂ ਇੱਟਾਂ ਦਾ ਭਾਅ ਪਹਿਲਾਂ ਤੈਅ ਕਰ ਲਵੋ, ਮਾਖੀ ਨੇ ਸਲਾਹ ਦਿੱਤੀ। ਉਹ ਫੇਰ ਮਦਨ ਲਾਲ ਕੋਲ ਆ ਗਏ। ਬਾਬੂ ਜੀ, ਤੁਹਾਡੀ ਸਕੀਮ ਸਾਨੂੰ ਮਨਜ਼ੂਰ ਹੈ, ਇੱਟਾਂ ਦਾ ਕੀ ਭਾਅ ਲਓਗੇ? ਹਰਦੇਵ ਸਿੰਘ ਨੇ ਕਿਹਾ। ਤੁਹਾਨੂੰ ਵੀ ਪਤਾ ਹੈ ਸਰਦਾਰ ਜੀ, ਅਵਲ ਇੱਟ 140 ਰੁਪਏ ਹਜ਼ਾਰ ਵਿਕਦੀ ਆ ਤੇ ਦੋਮ 120 ਰੁਪਏ ਹਜ਼ਾਰ ਵਿਕਦੀ ਆ, ਤੇ ਆਪਾਂ ਚੰਗੀ ਮਾੜੀ ਦਾ ਇੱਕੋ ਭਾਅ ਤੈਅ ਕਰ ਲੈਂਦੇ ਹਾਂ। ਮੈਂ 125 ਰੁਪਏ ਹਜ਼ਾਰ ਵੇਚੀ ਆ, ਉਹੀ ਭਾਅ ਤੁਹਾਨੂੰ ਦੇ ਦੇਵਾਂਗਾ। ਮਦਨ ਲਾਲ ਨੇ ਬਾਣੀਏ ਵਾਲੀ ਗੱਲ ਕੀਤੀ। ਤੇ ਪੇਮੈਂਟ ਕਿਵੇਂ ਮਿਲੂ? ਹਰਦੇਵ ਸਿੰਘ ਨੇ ਵਧੀਆ ਸਵਾਲ ਕੀਤਾ। ਪੇਮੈਂਟ ਨਗਦ, ਜਿੰਨੀ ਇੱਟ ਰੋਜ਼ ਭੱਠੇ ਤੋਂ ਜਾਊ ਓਨੇ ਪੈਸੇ ਸ਼ਾਮ ਨੂੰ ਨਗਦ ਮਿਲਣਗੇ, ਮਦਨ ਲਾਲ ਨੇ ਸਭ ਸਪਸ਼ਟ ਕਰ ਦਿੱਤਾ। ਮੈਨੂੰ ਮਨਜ਼ੂਰ ਆ, ਹਰਦੀਪ ਸਿੰਘ ਨੇ ਕਿਹਾ। ਠੀਕ ਆ ਸਰਦਾਰ ਜੀ, ਪਰ ਮੇਰੀ ਇੱਕ ਬੇਨਤੀ ਆ, ਆਪਾਂ ਇਹ ਸਾਰੀਆਂ ਗੱਲਾਂ ਜੇ ਪੱਕੇ ਕਾਗਜ਼ 'ਤੇ ਲਿਖ ਲਈਏ ਤਾਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਮਦਨ ਲਾਲ ਨੇ ਬਿਜ਼ਨਸਮੈਨਾਂ ਵਾਲੀ ਗੱਲ ਕੀਤੀ। ਨਹੀਂ ਨਹੀਂ, ਮੈਨੂੰ ਕੀ ਇਤਰਾਜ਼ ਹੋ ਸਕਦਾ, ਤੁਸੀਂ ਬਣਾਓ ਕਾਗਜ਼, ਮੈਂ ਸਾਈਨ ਕਰ ਦੂੰਗਾ, ਹਰਦੀਪ ਸਿੰਘ ਨੇ ਹਾਮੀ ਭਰੀ। ਸਮਝੌਤੇ ਦੇ ਕਾਗਜ਼ 'ਤੇ ਸਾਈਨ ਕਰਨ ਤੋਂ ਬਾਅਦ ਇੱਟਾਂ ਵਿਕਣੀਆਂ ਸ਼ੁਰੂ ਹੋ ਗਈਆਂ। ਇੱਕ ਟਰੱਕ 'ਚ 5000 ਇੱਟ ਆਉਂਦੀ ਸੀ। ਹੁਣ ਹਰ ਰੋਜ਼ ਕਦੇ 10 ਟਰੱਕ ਜਾਂਦੇ ਸੀ ਇੱਟਾਂ ਦੇ, ਇਸ ਤੋਂ ਵੱਧ ਵੀ ਜਾਂਦੇ। ਪੈਸੇ ਸ਼ਾਮ ਨੂੰ ਨਗਦ ਮਿਲਦੇ। ਦੀਪ ਵੀ ਹਰ ਰੋਜ਼ ਹਰਦੀਪ ਸਿੰਘ ਨਾਲ ਭੱਠੇ 'ਤੇ ਜਾਂਦਾ ਤਾਂ ਜੋ ਹਰਦੀਪ ਸਿੰਘ ਸ਼ਰਾਬ ਪੀ ਕੇ ਪੈਸੇ ਨਾ ਸੁੱਟ ਦੇਵੇ। ਉਹਨਾਂ ਲਈ ਤਾਂ ਇੱਕ ਇੱਕ ਰੁਪਈਆ ਕੀਮਤੀ ਸੀ। ਦਿਨਾਂ ਵਿੱਚ ਹੀ ਬਾਹਰਲੀਆਂ ਸਾਰੀਆਂ ਇੱਟਾਂ ਵਿਕ ਗਈਆਂ। ਫਿਰ ਟਰੱਕ ਸਿੱਧੇ ਹੀ ਭੱਠੇ ਦੇ ਅੰਦਰ ਭਰੇ ਜਾਣ ਲੱਗੇ। ਸਭ ਤੋਂ ਪਹਿਲਾਂ ਤਾਂ ਆੜ੍ਹਤੀ ਦੇ ਜ਼ਿਆਦਾ ਵਿਆਜ ਵਾਲੇ ਪੈਸੇ ਵਾਪਸ ਕੀਤੇ ਤੇ ਫਿਰ ਮਾਖੀ ਦੇ ਪੇਕਿਆਂ ਤੇ ਨਾਨਕਿਆਂ ਦੇ ਪੈਸੇ ਮੋੜੇ।
ਸਾਰੀਆਂ ਇੱਟਾਂ ਵਿਕਣ ਤੋਂ ਬਾਅਦ ਵੀ ਹਰਦੀਪ ਸਿੰਘ ਦਾ ਸਾਰਾ ਕਰਜ਼ਾ ਨਹੀਂ ਸੀ ਉਤਰਿਆ, ਕਿਉਂਕਿ ਪੈਸੇ ਦਾ ਵਿਆਜ ਹੀ ਬਹੁਤ ਬਣ ਗਿਆ ਸੀ। ਪਰ ਆੜ੍ਹਤੀਏ ਨੂੰ ਵੀ ਹੁਣ ਭਰੋਸਾ ਹੋ ਗਿਆ ਸੀ ਕਿ ਉਸ ਦੇ ਬਾਕੀ ਪੈਸੇ ਵੀ ਮਿਲ ਜਾਣਗੇ, ਇਸ ਲਈ ਉਸਨੇ ਹਰਦੀਪ ਸਿੰਘ ਨੂੰ ਵਿਆਜ 'ਚ ਕੁਝ ਰਾਹਤ ਦੇ ਦਿੱਤੀ ਸੀ। ਭੱਠੇ ਦੇ ਇਸ ਚੱਕਰ 'ਚ ਦੀਪ ਸਕੂਲ ਤੋਂ ਕਈ ਕਈ ਦਿਨ ਗੈਰਹਾਜ਼ਰ ਰਹਿੰਦਾ। ਦੀਪ ਦੇ ਸਕੂਲ ਤੋਂ ਜ਼ਿਆਦਾ ਗੈਰਹਾਜ਼ਰ ਹੋਣ ਕਰਕੇ ਵਰਿੰਦਰ ਬਹੁਤ ਨਿਰਾਸ਼ ਸੀ। ਉਸਨੇ ਕਲਾਸ ਦੇ ਇੱਕ ਹੋਰ ਮੁੰਡੇ ਨਾਲ ਦੋਸਤੀ ਪਾ ਲਈ। ਉਹ ਦੋ ਦੀ ਥਾਂ ਤਿੰਨ ਦੋਸਤ ਬਣ ਗਏ। ਇਸ ਸਾਲ ਉਹਨਾਂ ਦੀ ਕਲਾਸ ਨੂੰ ਪ੍ਰਿੰਸੀਪਲ ਗੁਪਤਾ ਜੀ ਦੀ ਪਤਨੀ ਵੀ ਪੜ੍ਹਾਉਂਦੀ ਸੀ। ਉਹ ਇੰਗਲਿਸ਼ ਦੀ ਟੀਚਰ ਸੀ। ਉਹਦੀ ਇੱਕ ਗੰਦੀ ਆਦਤ ਸੀ, ਉਹ ਹਮੇਸ਼ਾ ਆਪਣੇ ਸਰੀਰ 'ਤੇ ਖੁਰਕ ਕਰਦੀ ਰਹਿੰਦੀ। ਖੁਰਕ ਕਰਕੇ ਫਿਰ ਉਹ ਆਪਣੇ ਹੱਥਾਂ ਨੂੰ ਸੁੰਘਦੀ ਤੇ ਇੰਨਾ ਭੈੜਾ ਮੂੰਹ ਬਣਾਉਂਦੀ। ਸਾਰੇ ਬੱਚਿਆਂ ਨੂੰ ਉਸਦੀ ਇਹ ਆਦਤ ਬਹੁਤ ਭੈੜੀ ਲੱਗਦੀ। ਸਾਇੰਸ ਦੇ ਅਧਿਆਪਕ ਕ੍ਰਿਸ਼ਨ ਕੁਮਾਰ ਦੇ ਵੱਡੀਆਂ ਵੱਡੀਆਂ ਮੁੱਛਾਂ ਸਨ ਤੇ ਉਹ NCC ਦਾ ਇੰਚਾਰਜ ਵੀ ਸੀ। ਉਹ ਸਾਇੰਸ ਦੀ ਲੈਬ 'ਚ ਪ੍ਰੈਕਟੀਕਲ ਕਰਵਾਉਂਦਾ। ਜਿੰਨੇ ਵੀ ਪ੍ਰੈਕਟੀਕਲ ਸਿਲੇਬਸ 'ਚ ਸਨ, ਉਹ ਸਾਰੇ ਲੈਬ ਵਿੱਚ ਬੱਚਿਆਂ ਦੇ ਸਾਹਮਣੇ ਕਰਦਾ, ਫਿਜ਼ਿਕਸ ਦੇ ਵੀ ਤੇ ਕੈਮਿਸਟਰੀ ਦੇ ਵੀ। ਦੀਪ ਨੂੰ ਇਹਨਾਂ ਪ੍ਰੈਕਟੀਕਲਾਂ 'ਚ ਬਹੁਤ ਦਿਲਚਸਪੀ ਹੁੰਦੀ ਸੀ। ਕ੍ਰਿਸ਼ਨ ਕੁਮਾਰ ਹਮੇਸ਼ਾ ਉਸ ਨੂੰ ਪ੍ਰੈਕਟੀਕਲ ਕਰਨ ਨੂੰ ਕਹਿੰਦਾ। ਉਹ ਹਰ ਵਾਰ ਵਧੀਆ ਤੋਂ ਵਧੀਆ ਕਰਦਾ। ਹਰਦੇਵ ਸਿੰਘ ਨੇ ਮੋਟਰਸਾਈਕਲ ਵੇਚ ਦਿੱਤੀ ਸੀ, ਪਰ ਟਰੈਕਟਰ ਤੇ ਟਰਾਲੀ ਨਹੀਂ ਵੇਚੇ ਸਨ, ਕਿਉਂਕਿ ਟਰੈਕਟਰ 'ਤੇ ਰੱਖਿਆ ਡਰਾਈਵਰ ਟਰੈਕਟਰ ਨਾਲ ਭਾੜਾ ਢੋ ਕੇ ਸ਼ਾਮ ਤੱਕ ਹਰਦੇਵ ਸਿੰਘ ਦੀ ਸ਼ਰਾਬ ਦਾ ਇੰਤਜ਼ਾਮ ਕਰ ਦਿੰਦਾ ਸੀ। ਗਰਮੀ ਦੀਆਂ ਛੁੱਟੀਆਂ 'ਚ ਦੀਪ ਹੁਣੀ ਤਿੰਨੇ ਭੈਣ ਭਰਾ ਆਪਣੇ ਨਾਨਕੇ ਜਾਂਦੇ। ਉੱਥੇ ਉਹ ਸਾਰੇ ਬੱਚੇ ਇਕੱਠੇ ਹੋ ਕੇ ਬਹੁਤ ਮਜ਼ੇ ਕਰਦੇ। ਦੀਪ ਦੇ ਮਾਮੇ ਮਾਸੀਆਂ ਤੇ ਵੱਡੀ ਮਾਸੀ ਦੇ ਬੱਚੇ ਮਿਲ ਕੇ ਕਾਫੀ ਬੱਚੇ ਹੋ ਜਾਂਦੇ ਸੀ। ਉਹ ਸਾਰੇ ਪਿੰਡ ਦੇ ਰਹਿਣ ਵਾਲੇ ਸਨ। ਦੀਪ ਇਕੱਲੇ ਨੂੰ ਸਾਈਕਲ ਚਲਾਉਣਾ ਆਉਂਦਾ ਸੀ। ਉਹ ਸਭ ਉਸ ਨੂੰ ਹੈਰਾਨੀ ਨਾਲ ਸਾਈਕਲ ਚਲਾਉਂਦੇ ਨੂੰ ਵੇਖਦੇ। ਦੀਪ ਨੇ ਉਹਨਾਂ ਨੂੰ ਰਿਕਸ਼ੇ ਬਾਰੇ ਦੱਸਿਆ। ਉਹਨਾਂ ਬੱਚਿਆਂ ਨੇ ਰਿਕਸ਼ੇ 'ਤੇ ਚੜ੍ਹ ਕੇ ਤਾਂ ਕੀ ਵੇਖਣਾ ਸੀ, ਉਹਨਾਂ ਨੇ ਕਦੇ ਰਿਕਸ਼ਾ ਕੀ ਵੇਖਿਆ ਵੀ ਨਹੀਂ ਸੀ। ਜਦੋਂ ਦੀਪ ਦਿੱਲੀ ਗਿਆ ਸੀ, ਫਿਰ ਉਸਨੇ ਸਾਰੇ ਬੱਚਿਆਂ ਨੂੰ ਦਿੱਲੀ ਦੀਆਂ ਗੱਲਾਂ ਸੁਣਾ ਸੁਣਾ ਕੇ ਬਹੁਤ ਹੈਰਾਨ ਕੀਤਾ। ਦੀਪ ਨੇ ਉਹਨਾਂ ਨੂੰ ਆਪਦੇ ਸਕੂਲ ਦੀਆਂ ਗੱਲਾਂ ਸੁਣਾਉਣੀਆਂ। ਉਹ ਸਾਰੇ ਬੱਚੇ ਦੀਪ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣਦੇ। ਇਸ ਸਾਲ ਗਰਮੀ ਦੀਆਂ ਛੁੱਟੀਆਂ ਤੋਂ ਬਾਅਦ ਦੀਪ ਦਾ 15 ਦਿਨਾਂ ਦਾ NCC ਦਾ ਕੈਂਪ ਪਟਿਆਲੇ ਲੱਗਿਆ। ਕ੍ਰਿਸ਼ਨ ਕੁਮਾਰ ਨੇ ਵੀ NCC ਵਾਲੇ ਬੱਚਿਆਂ ਨੂੰ ਸਮਾਨ ਦੀ ਲਿਸਟ ਦੇ ਦਿੱਤੀ ਤਾਂ ਜੋ ਕੈਂਪ 'ਤੇ ਕੋਈ ਪਰੇਸ਼ਾਨੀ ਨਾ ਹੋਵੇ। ਦੀਪ ਨੂੰ ਇਸ ਵਾਰ ਸਮਾਨ ਪੂਰਾ ਕਰਨ 'ਚ ਜ਼ਿਆਦਾ ਦਿੱਕਤ ਨਾ ਆਈ, ਕਿਉਂਕਿ ਬਿਸਤਰਬੰਦ ਤਾਂ ਉਸ ਕੋਲ ਸੀ ਹੀ। ਬਾਕੀ ਜ਼ਿਆਦਾ ਕੱਪੜੇ ਨਹੀਂ ਸਨ ਲੈਣੇ, ਸਿਰਫ ਬਨੈਣਾਂ ਹੀ ਲੈਣੀਆਂ ਸਨ, ਕਿਉਂਕਿ ਜ਼ਿਆਦਾ ਸਮਾਂ ਉਹਨਾਂ NCC ਵਾਲੇ ਕੱਪੜੇ ਹੀ ਪਾਉਣੇ ਸਨ ਜੋ ਸਕੂਲ ਤੋਂ ਮਿਲ ਗਏ ਸਨ। ਉਹ 20 ਬੱਚੇ ਸਨ NCC ਵਾਲੇ ਜਿਨ੍ਹਾਂ ਨੇ ਕੈਂਪ 'ਤੇ ਜਾਣਾ ਸੀ।
ਦੀਪ ਉਹਨਾਂ ਦਾ ਹੈੱਡ ਬੁਆਏ ਸੀ। ਦੀਪ ਦੇ ਨਾਲ ਵਰਿੰਦਰ ਤੇ ਉਸ ਦਾ ਤੀਸਰਾ ਦੋਸਤ ਵੀ ਸਨ। ਸਭ ਖੁਸ਼ੀ-ਖੁਸ਼ੀ ਪਟਿਆਲੇ ਲਈ ਰਵਾਨਾ ਹੋਏ। ਪਟਿਆਲੇ ਉਹਨਾਂ ਦਾ ਕੈਂਪ ਸੰਗਰੂਰ ਰੋਡ 'ਤੇ ਪੈਂਦੇ ਮਿਲਟਰੀ ਸਟੇਸ਼ਨ 'ਤੇ ਸੀ। ਪੰਜਾਬ ਦੇ 50 ਸਕੂਲਾਂ ਦੇ ਬੱਚੇ ਆਏ ਹੋਏ ਸਨ। ਸਭ ਨੇ ਤੰਬੂਆਂ ਵਿੱਚ ਰਹਿਣਾ ਸੀ। 10-10 ਬੱਚਿਆਂ ਦਾ ਇੱਕ-ਇੱਕ ਤੰਬੂ ਸੀ। ਦੀਪ ਦੇ ਸਕੂਲ ਨੂੰ 2 ਤੰਬੂ ਮਿਲੇ ਸਨ। ਤੰਬੂਆਂ ਦੇ ਆਸ-ਪਾਸ ਖਾਈ ਪੱਟ ਕੇ ਉਸ ਵਿੱਚ ਪਾਣੀ ਛੱਡਿਆ ਜਾਂਦਾ ਤਾਂ ਜੋ ਰਾਤ ਨੂੰ ਕੋਈ ਸੱਪ ਵਗੈਰਾ ਤੰਬੂ 'ਚ ਨਾ ਆ ਜਾਵੇ। ਤੰਬੂਆਂ 'ਚ ਲਾਲਟਨਾਂ ਨਾਲ ਰੌਸ਼ਨੀ ਕੀਤੀ ਜਾਂਦੀ ਸੀ। ਸਵੇਰੇ ਸ਼ਾਮ ਉਹਨਾਂ ਦੀ ਪੀਟੀ ਹੁੰਦੀ, ਦੁਪਹਿਰ ਨੂੰ ਉਹਨਾਂ ਨੂੰ ਪੜ੍ਹਾਇਆ ਜਾਂਦਾ। ਟਾਈਮ ਨਾਲ ਉਹਨਾਂ ਨੂੰ 3 ਟਾਈਮ ਖਾਣਾ ਤੇ 1 ਟਾਈਮ ਚਾਹ ਮਿਲਦੀ। ਉਹ ਕੈਦੀਆਂ ਵਾਂਗੂ ਲਾਈਨ 'ਚ ਲੱਗ ਕੇ ਆਪਣੇ ਆਪਣੇ ਭਾਂਡਿਆਂ 'ਚ ਖਾਣਾ ਪਵਾਉਂਦੇ। ਦੀਪ ਦੀ ਸਿਹਤ ਚੰਗੀ ਸੀ, ਇਸ ਲਈ ਉਹ ਸਭ ਤੋਂ ਵੱਧ ਖਾਣਾ ਖਾਂਦਾ। ਕ੍ਰਿਸ਼ਨ ਕੁਮਾਰ ਉਸ ਨੂੰ ਮਜ਼ਾਕ ਨਾਲ ਕਹਿੰਦਾ, ਹੋਰ ਬੱਚਿਆਂ ਦਾ ਵੀ ਖਿਆਲ ਰੱਖੀਂ ਤੇ ਸਾਰਾ ਖਾਣਾ ਤੂੰ ਇਕੱਲਾ ਹੀ ਨਾ ਖਾ ਜਾਈਂ। ਵਰਿੰਦਰ ਨੂੰ ਫਿਲਮਾਂ ਵੇਖਣ ਦਾ ਬਹੁਤ ਸ਼ੌਂਕ ਸੀ। ਉਸਨੇ ਦੀਪ ਨੂੰ ਦੱਸਿਆ ਵੀ ਪਟਿਆਲੇ ਧਰਮਿੰਦਰ ਤੇ ਅਮਿਤਾਭ ਬੱਚਨ ਦੀ ਵੀ ਨਵੀਂ ਪਿਕਚਰ ਸ਼ੋਲੇ ਲੱਗੀ ਆ, ਪਰ ਕੈਂਪ 'ਚੋਂ ਪਿਕਚਰ ਜਾਣ ਦੀ ਇਜਾਜ਼ਤ ਨਹੀਂ ਸੀ। ਉਹਨਾਂ ਨੇ ਰਾਤ ਨੂੰ ਕੈਂਪ 'ਚੋਂ ਚੋਰੀ ਭੱਜ ਕੇ ਅਖੀਰਲਾ ਸ਼ੋਅ ਵੇਖਣ ਦੀ ਸਕੀਮ ਬਣਾਈ। ਖਾਣਾ ਖਾ ਕੇ ਉਹ 8:30 ਵਜੇ ਤੱਕ ਫ੍ਰੀ ਹੋ ਜਾਂਦੇ ਸਨ। ਉਸ ਤੋਂ ਬਾਅਦ ਸਾਇਰਨ ਵੱਜਦਾ ਸੀ, ਜਿਸ ਦਾ ਮਤਲਬ ਸੀ ਕਿ ਤੰਬੂਆਂ ਦੀਆਂ ਲਾਲਟਨਾਂ ਬੰਦ ਕਰ ਦਿਓ। ਜਿਉਂ ਹੀ ਲਾਲਟਨਾਂ ਬੰਦ ਹੋਣ ਦਾ ਸਾਈਨ ਵੱਜਿਆ ਤਾਂ ਉਹ ਹਨੇਰਿਆਂ ਕਰਕੇ ਤੰਬੂ ਤੋਂ ਬਾਹਰ ਆ ਗਏ। ਸਾਰੇ ਪਾਸੇ ਕੰਡਿਆਲੀ ਤਾਰ ਲੱਗੀ ਸੀ। ਉਹ ਤਿੰਨੋਂ ਜਣੇ ਲੰਮੇ ਪੈ ਕੇ ਕੰਡਿਆਲੀ ਤਾਰ ਦੇ ਹੇਠੋਂ ਟੱਪ ਕੇ ਸੜਕ 'ਤੇ ਆ ਗਏ। ਉਸ ਜਗ੍ਹਾ ਤੋਂ ਮਾਲਵਾ ਥੀਏਟਰ, ਜਿੱਥੇ ਸ਼ੋਲੇ ਪਿਕਚਰ ਲੱਗੀ ਸੀ, 3 ਕਿਲੋਮੀਟਰ ਸੀ। ਉਹਨਾਂ ਭੱਜਣਾ ਸ਼ੁਰੂ ਕਰ ਦਿੱਤਾ ਤਾਂ ਜੋ 9:30 ਵਜੇ ਤੱਕ ਉਹ ਥੀਏਟਰ ਪਹੁੰਚ ਸਕਣ। ਉਹ ਸਮੇਂ ਸਿਰ ਪਹੁੰਚ ਗਏ। ਫਿਲਮ ਰਾਤ ਨੂੰ 1 ਵਜੇ ਖਤਮ ਹੋਈ। ਉਹ ਤੁਰ ਕੇ ਹੀ ਵਾਪਸ ਕੈਂਪ 'ਚ ਆਏ। ਸਾਰੇ ਪਾਸੇ ਸੁੰਨਸਾਨ ਸੀ। ਉਹ ਚੁੱਪਚਾਪ ਆ ਕੇ ਤੰਬੂ ਵਿੱਚ ਸੌਂ ਗਏ, ਪਰ ਰਾਤ ਨੂੰ ਪਹਿਰਾ ਦੇਣ ਵਾਲਿਆਂ ਨੇ ਉਹਨਾਂ ਨੂੰ ਵਾਪਸ ਆਉਂਦੇ ਵੇਖ ਲਿਆ ਸੀ, ਪਰ ਉਹਨਾਂ ਨੂੰ ਇਹ ਪਤਾ ਨਾ ਲੱਗ ਸਕਿਆ ਕਿ ਇਹ ਬੱਚੇ ਕਿਹੜੇ ਤੰਬੂ ਵਿੱਚ ਗਏ ਨੇ। ਪਹਿਰੇਦਾਰਾਂ ਨੇ ਸ਼ਿਕਾਇਤ ਕਰ ਦਿੱਤੀ ਵੀ ਰਾਤ ਨੂੰ 2-3 ਵਜੇ ਬੱਚੇ ਤਾਰਾਂ ਕੋਲ ਘੁੰਮ ਰਹੇ ਸਨ। ਅਗਲੇ ਦਿਨ ਸਵੇਰੇ ਹੀ ਪੀਟੀ ਤੋਂ ਬਾਅਦ ਸਾਰੇ ਸਕੂਲੀ ਬੱਚਿਆਂ ਨੂੰ ਮੇਜਰ ਬਖਸ਼ੀ ਨੇ ਸੰਬੋਧਨ ਕੀਤਾ। ਉਹ ਬੜਾ ਰੋਅਬ ਵਾਲਾ ਆਰਮੀ ਅਫਸਰ ਸੀ। ਸਾਰੇ ਬੱਚੇ ਉਸ ਤੋਂ ਡਰਦੇ ਸਨ। ਉਸਨੇ ਬੜੀ ਰੋਅਬਦਾਰ ਆਵਾਜ਼ 'ਚ ਕਿਹਾ, "आप में से 3 बच्चों ने डिसिप्लिन भंग किया है। रात के करीब 2 बजे उनको कंडियाली तार के पास भागते देखा गया। कौन है वो 3 लोग? अपने आप आ जाओ, कम सज़ा मिलेगी। अगर हमने पता लगाया तो फिर सख्त सज़ा दूंगा," ਉਸਨੇ ਕਿਹਾ। ਦੀਪ ਤੇ ਉਸਦੇ ਸਾਥੀਆਂ ਨੂੰ ਇਹ ਤਾਂ ਸਮਝ ਆ ਗਈ ਸੀ ਵੀ ਉਹਨਾਂ ਇਹਨਾਂ ਨੂੰ ਤਾਰਾਂ ਟੱਪਦੇ ਨਹੀਂ ਵੇਖਿਆ ਸੀ, ਇਸ ਲਈ ਦੀਪ ਨੇ ਅੱਗੇ ਆ ਕੇ ਗੁਨਾਹ ਕਬੂਲ ਕਰ ਲਿਆ। ਕ੍ਰਿਸ਼ਨ ਕੁਮਾਰ ਵੀ ਹੈਰਾਨ ਸੀ ਵੀ ਮੇਰੇ ਸਕੂਲ ਦੇ ਬੱਚਿਆਂ ਨੇ ਡਿਸਿਪਲਨ ਤੋੜਿਆ। ਦੀਪ ਨੂੰ ਵੇਖ ਕੇ ਵਰਿੰਦਰ ਤੇ ਉਸਦਾ ਦੋਸਤ ਵੀ ਅੱਗੇ ਆ ਗਏ।
ओ, तो तुम तीनों थे जो रात को टेंट से बाहर घूम रहे थे। ਜੀ ਸਰ, ਨੀਂਦ ਨਹੀਂ ਆ ਰਹੀ ਸੀ, ਇਸ ਲਈ ਟਹਿਲਣ ਲਈ ਬਾਹਰ ਘੁੰਮਣ ਲੱਗ ਪਏ। ਦੀਪ ਨੇ ਅੱਧਾ ਸੱਚ ਦੱਸਿਆ। तुमको पता है डिसिप्लिन तोड़ने की सज़ा? तुम बेवकूफ़ तारों के पास घूम रहे थे। अगर सांप वगैरह काट लेता तो? इसकी सज़ा तुमको ज़रूर मिलेगी। ये एनसीसी का कैंप है, कोई कंपनी बाग नहीं, यहाँ तुम टहलने निकल गए। मैं तुमसे एक सवाल पूछता हूँ, तुमने एनसीसी क्यों ली है? ਮੇਜਰ ਬਖਸ਼ੀ ਨੇ ਰੋਅਬ ਨਾਲ ਕਿਹਾ। ਉਸ ਨੂੰ ਉਮੀਦ ਸੀ ਬੱਚੇ ਕਹਿਣਗੇ ਕਿ ਡਿਸਿਪਲਿਨ ਸਿੱਖਣ ਲਈ, ਪਰ ਦੀਪ ਨੇ ਕਿਹਾ, ਸਰ, ਬੂਟ ਲੈਣ ਲਈ ਐਨਸੀਸੀ 'ਚ ਆਇਆ ਹਾਂ। ਦੀਪ ਦਾ ਜਵਾਬ ਸੁਣ ਕੇ ਬਖਸ਼ੀ ਗੁੱਸੇ 'ਚ ਬੋਲਿਆ, What you mean? Major Bakshi ਗੁੱਸੇ 'ਚ ਸੀ। ਸਰ, ਮੇਰੇ ਕੋਲ ਸਕੂਲ 'ਚ ਪਾਉਣ ਲਈ ਬੂਟ ਨਹੀਂ ਸਨ, ਨਾ ਲੈਣ ਦੇ ਨਾ ਕੱਪੜੇ ਦੇ। ਮੈਨੂੰ ਮੇਰੇ ਦੋਸਤ ਨੇ ਦੱਸਿਆ ਸੀ ਵੀ ਐਨਸੀਸੀ 'ਚ ਦੋਨੋਂ ਬੂਟ ਮਿਲਦੇ ਹਨ, ਇਸ ਲਈ ਸਰ ਮੈਂ ਐਨਸੀਸੀ ਲੈ ਲਈ ਅਤੇ ਉਸ ਤੋਂ ਬਾਅਦ ਮੈਂ ਐਨਸੀਸੀ ਦੇ ਬੂਟ ਸਕੂਲ ਪਾਉਣੇ ਸ਼ੁਰੂ ਕਰ ਦਿੱਤੇ ਸਰ। ਹੁਣ ਸਕੂਲ 'ਚ ਬੂਟਾਂ ਕਰਕੇ ਮੈਨੂੰ ਬੱਚੇ ਮਜ਼ਾਕ ਨਹੀਂ ਕਰਦੇ। ਦੀਪ ਨੇ ਸੱਚੀ ਗੱਲ ਦੱਸ ਦਿੱਤੀ। ਦੀਪ ਦਾ ਜਵਾਬ ਸੁਣ ਕੇ ਮੇਜਰ ਬਖਸ਼ੀ ਦਾ ਗੁੱਸਾ ਇੱਕਦਮ ਠੰਡਾ ਹੋ ਗਿਆ। Oh really, you are a great man. सच बोलकर तुमने मेरा दिल जीत लिया। तुमको कोई सज़ा नहीं मिलेगी। कैंप ख़त्म होने के बाद मैं तेरे को नए जूते लेकर दूंगा। ਮੇਜਰ ਨੇ ਦੀਪ ਦੀ ਪਿੱਠ ਥਪਥਪਾਈ। ਕ੍ਰਿਸ਼ਨ ਕੁਮਾਰ ਦੀਆਂ ਅੱਖਾਂ 'ਚ ਵੀ ਪਾਣੀ ਆ ਗਿਆ। ਉਸ ਤੋਂ ਬਾਅਦ ਦੀਪ ਨੇ ਸ਼ਿਕਾਇਤ ਦਾ ਮੌਕਾ ਨਾ ਦਿੱਤਾ। ਉਸ ਨੂੰ ਬੈਸਟ ਕੈਡਟ ਦਾ ਖਿਤਾਬ ਮਿਲਿਆ ਤੇ ਕੈਂਪ ਦੇ ਖਤਮ ਹੋਣ 'ਤੇ ਮੇਜਰ ਬਖਸ਼ੀ ਸਰ ਵੱਲੋਂ ਨਵੇਂ ਬੂਟ ਤੇ ਢੇਰ ਸਾਰਾ ਪਿਆਰ ਮਿਲਿਆ। ਜਿਸ ਦਿਨ ਕੈਂਪ ਨੇ ਖਤਮ ਹੋਣਾ ਸੀ, ਉਸ ਦਿਨ ਮੇਜਰ ਬਖਸ਼ੀ ਦੀ ਪਤਨੀ ਵੀ ਨਾਲ ਆਈ ਸੀ। ਉਸਨੇ ਵੀ ਦੀਪ ਨੂੰ ਪਿਆਰ ਕੀਤਾ। ਦਰਅਸਲ ਮੇਜਰ ਬਖਸ਼ੀ ਦੇ ਕੋਈ ਬੱਚਾ ਨਹੀਂ ਸੀ। 1971 ਦੀ ਲੜਾਈ ਵੇਲੇ ਉਸ 'ਤੇ ਗੋਲੀ ਲੱਗ ਗਈ ਸੀ। ਉਸ ਦੀ ਜਾਨ ਤਾਂ ਬਚ ਗਈ, ਪਰ ਉਹ ਬਾਂਹ ਬਣਨ ਦੇ ਕਾਬਿਲ ਨਾ ਰਿਹਾ। ਉਸ ਤੋਂ ਬਾਅਦ ਉਸ ਨੂੰ ਐਨਸੀਸੀ ਦਾ ਟ੍ਰੇਨਰ ਲਾ ਦਿੱਤਾ ਸੀ। ਐਨਸੀਸੀ ਦੇ ਕੈਂਪ ਤੋਂ ਵਾਪਸ ਆ ਕੇ ਅਗਲੇ ਦਿਨ ਜਦੋਂ ਦੀਪ ਸਕੂਲ ਗਿਆ ਤਾਂ ਪ੍ਰਿੰਸੀਪਲ ਨੇ ਉਸ ਨੂੰ ਦਫ਼ਤਰ 'ਚ ਬੁਲਾ ਕੇ ਸ਼ਾਬਾਸ਼ੀ ਦਿੱਤੀ, ਕਿਉਂਕਿ ਉਸ ਨੂੰ ਬੈਸਟ ਕੈਡਟ ਦਾ ਅਵਾਰਡ ਮਿਲਿਆ ਸੀ। ਪ੍ਰਿੰਸੀਪਲ ਨੇ ਸਵੇਰ ਦੀ ਅਸੈਂਬਲੀ ਤੋਂ ਬਾਅਦ ਸਕੂਲ ਦੇ ਸਾਰੇ ਬੱਚਿਆਂ ਦੇ ਸਾਹਮਣੇ ਦੀਪ ਨੂੰ ਸਟੇਜ 'ਤੇ ਬੁਲਾ ਕੇ ਫਿਰ ਸ਼ਾਬਾਸ਼ ਦਿੱਤੀ। ਸਾਰੇ ਬੱਚਿਆਂ ਨੇ ਤਾੜੀਆਂ ਮਾਰ ਕੇ ਸਵਾਗਤ ਕੀਤਾ। ਸਭ ਠੀਕ ਚੱਲ ਰਿਹਾ ਸੀ। ਅਚਾਨਕ ਇੱਕ ਦਿਨ ਪ੍ਰਿੰਸੀਪਲ ਦੀ ਪਤਨੀ ਦਾ ਪੀਰੀਅਡ ਸੀ। ਉਹਨਾਂ ਦੀ ਕਲਾਸ ਵਿੱਚ ਉਹ ਬਰਾਂਡੇ 'ਚੋਂ ਆ ਰਹੀ ਸੀ। ਦੀਪ, ਵਰਿੰਦਰ ਤੇ ਉਹਨਾਂ ਦਾ ਤੀਜਾ ਦੋਸਤ ਕਲਾਸਰੂਮ ਦੀ ਖਿੜਕੀ ਵਾਲੀ ਸੀਟ 'ਤੇ ਬੈਠੇ ਸਨ, ਜੋ ਬਰਾਂਡੇ 'ਚ ਖੁੱਲ੍ਹਦੀ ਸੀ। ਵਰਿੰਦਰ ਨੂੰ ਨਹੀਂ ਸੀ ਪਤਾ ਕਿ ਬਰਾਂਡੇ 'ਚ ਪ੍ਰਿੰਸੀਪਲ ਦੀ ਪਤਨੀ ਆ ਰਹੀ ਆ। ਉਸਨੇ ਉਸਦਾ ਨਾਂ ਲੈ ਕੇ ਇੱਕ ਭੱਦਾ ਮਜ਼ਾਕ ਕਰ ਦਿੱਤਾ, ਜੋ ਮੈਡਮ ਨੂੰ ਸੁਣ ਗਿਆ, ਪਰ ਉਸਨੂੰ ਇਹ ਸਮਝ ਨਾ ਆਈ ਕਿ ਤਿੰਨਾਂ ਵਿੱਚੋਂ ਕਿਸ ਨੇ ਕਿਹਾ। ਉਸਨੇ ਕਲਾਸ 'ਚ ਆ ਕੇ ਤਿੰਨਾਂ ਨੂੰ ਖੜ੍ਹੇ ਕਰ ਲਿਆ। ਤੁਹਾਡੇ 'ਚੋਂ ਦੱਸੋ ਕਿਸ ਨੇ ਕਿਹਾ ਸੀ? ਉਸਨੇ ਪੁੱਛਿਆ, ਪਰ ਉਹ ਤਿੰਨੋਂ ਹੀ ਖਾਮੋਸ਼ ਸਨ।
ਮੈਡਮ ਉਹਨਾਂ ਤਿੰਨਾਂ ਨੂੰ ਪ੍ਰਿੰਸੀਪਲ ਕੋਲ ਲੈ ਗਈ। ਪ੍ਰਿੰਸੀਪਲ ਨੇ ਉਹਨਾਂ ਤਿੰਨਾਂ ਨੂੰ ਖੂਬ ਕੁੱਟਿਆ, ਪਰ ਕਿਸੇ ਨੇ ਇਹ ਨਹੀਂ ਮੰਨਿਆ ਕਿ ਕਿਸ ਨੇ ਕਿਹਾ, ਕਿਉਂਕਿ ਮਾਮਲਾ ਪ੍ਰਿੰਸੀਪਲ ਦੀ ਪਤਨੀ ਦਾ ਸੀ। ਇਸ ਲਈ ਪ੍ਰਿੰਸੀਪਲ ਵੀ ਸਹੀ ਦੋਸ਼ੀ ਨੂੰ ਲੱਭਣਾ ਚਾਹੁੰਦਾ ਸੀ। ਇਸ ਲਈ ਅਗਲੇ ਦਿਨ ਅਸੈਂਬਲੀ ਤੋਂ ਬਾਅਦ ਪ੍ਰਿੰਸੀਪਲ ਨੇ ਉਹਨਾਂ ਤਿੰਨਾਂ ਨੂੰ ਸਟੇਜ 'ਤੇ ਬੁਲਾ ਕੇ ਸਾਰੇ ਬੱਚਿਆਂ ਦੇ ਸਾਹਮਣੇ ਚਪੇੜਾਂ ਮਾਰੀਆਂ ਤੇ ਇਹ ਐਲਾਨ ਕਰ ਦਿੱਤਾ ਵੀ ਜਦੋਂ ਤੱਕ ਇਹ ਨਹੀਂ ਦੱਸਣਗੇ ਕਿ ਮਜ਼ਾਕ ਕਿਸ ਨੇ ਕੀਤਾ ਸੀ, ਇਹ ਰੋਜ਼ ਇਸ ਤਰ੍ਹਾਂ ਹੀ ਅਸੈਂਬਲੀ ਤੋਂ ਬਾਅਦ ਸਟੇਜ 'ਤੇ ਆ ਕੇ ਚਪੇੜਾਂ ਖਾਇਆ ਕਰਨਗੇ। ਤੇ ਸੱਚਮੁੱਚ ਹੀ ਇਹ ਸਿਲਸਿਲਾ ਰੋਜ਼ ਸ਼ੁਰੂ ਹੋ ਗਿਆ, ਪਰ ਉਹਨਾਂ ਤਿੰਨਾਂ ਚੋਂ ਕਿਸੇ ਨੇ ਵੀ ਵਰਿੰਦਰ ਦਾ ਨਾਂ ਨਹੀਂ ਦੱਸਿਆ। ਇੱਥੇ ਹੀ ਬਸ ਨਾ ਹੋਈ, ਪ੍ਰਿੰਸੀਪਲ ਨੇ ਦੀਪ ਨੂੰ ਹਾਕੀ ਦੀ ਟੀਮ ਵਿੱਚੋਂ ਵੀ ਬਾਹਰ ਕੱਢ ਦਿੱਤਾ। ਹੁਣ ਉਹ ਅੱਧੀ ਛੁੱਟੀ ਵੇਲੇ ਤਿੰਨੋਂ ਬਾਕੀ ਬੱਚਿਆਂ ਤੋਂ ਦੂਰ, ਜਿੱਥੇ ਗਰਾਊਂਡ ਦੇ ਇੱਕ ਪਾਸੇ ਸਪੋਰਟਸ ਦਾ ਸਟੋਰ ਰੂਮ ਬਣਿਆ ਸੀ, ਦੇ ਸਾਹਮਣੇ ਬੈਠ ਜਾਂਦੇ। ਜਿਹੜਾ ਵੀ ਬੱਚਾ ਉਹਨਾਂ ਨਾਲ ਗੱਲ ਕਰਦਾ, ਮੈਡਮਾਂ ਉਸ ਬੱਚੇ ਨੂੰ ਪ੍ਰਿੰਸੀਪਲ ਦੀ ਹਦਾਇਤ ਮੁਤਾਬਿਕ ਡਾਂਟ ਦਿੰਦੀਆਂ ਵੀ ਉਹ ਇਹਨਾਂ ਨਾਲ ਗੱਲ ਨਾ ਕਰੇ। ਇਸ ਲਈ ਉਹ ਅੱਧੀ ਛੁੱਟੀ ਵੇਲੇ ਬੱਚਿਆਂ ਤੋਂ ਦੂਰ ਜਾ ਕੇ ਬੈਠ ਜਾਂਦੇ। ਇੱਕ ਦਿਨ ਉਸੇ ਸਟੋਰ ਰੂਮ 'ਚੋਂ ਕੁਝ ਸਮਾਨ ਚੋਰੀ ਹੋ ਗਏ, ਜਿਸ ਵਿੱਚ ਫੁੱਟਬਾਲਾਂ ਤੇ ਜੁੱਤੇ ਸਨ। ਚੌਕੀਦਾਰ ਨੇ ਵੀ ਇਹਨਾਂ ਤਿੰਨਾਂ ਦਾ ਨਾਂ ਲੈ ਦਿੱਤਾ ਵੀ ਇਹ ਤਿੰਨੋਂ ਹੀ ਇੱਥੇ ਆ ਕੇ ਬੈਠਦੇ ਸਨ। ਪ੍ਰਿੰਸੀਪਲ ਤਾਂ ਪਹਿਲਾਂ ਹੀ ਉਹਨਾਂ ਤੋਂ ਖਫਾ ਸੀ, ਹੁਣ ਉਸ ਨੂੰ ਹੋਰ ਮੌਕਾ ਮਿਲ ਗਿਆ ਸਖਤੀ ਕਰਨ ਦਾ। ਅਗਲੇ ਦਿਨ ਉਸਨੇ ਅਸੈਂਬਲੀ 'ਚ ਉਹਨਾਂ ਤਿੰਨਾਂ ਦਾ ਨਾਂ ਲੈ ਕੇ ਬੱਚਿਆਂ ਤੋਂ ਚੋਰ ਚੋਰ ਅਖਵਾਇਆ। ਇਹ ਤਿੰਨੋਂ ਕੌਣ ਨੇ? ਪ੍ਰਿੰਸੀਪਲ ਨੇ ਬੱਚਿਆਂ ਤੋਂ ਪੁੱਛਿਆ। ਚੋਰ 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 ਨੇ, ਸਾਰੇ ਬੱਚਿਆਂ ਇੱਕੋ ਆਵਾਜ਼ 'ਚ ਕਿਹਾ। ਪ੍ਰਿੰਸੀਪਲ ਨੇ ਕਈ ਵਾਰ ਇਸ ਤਰ੍ਹਾਂ ਹੀ ਕਹਾਇਆ। ਉਹਨਾਂ ਦੀ ਸਵੇਰ ਦੀ ਕੁੱਟ ਦੇ ਨਾਲ-ਨਾਲ ਹੁਣ ਦਿਨ 'ਚ ਵੀ ਪ੍ਰਿੰਸੀਪਲ ਆਨੇ ਬਹਾਨੇ ਉਹਨਾਂ ਤਿੰਨਾਂ ਦੀ ਬੈਂਤ ਨਾਲ ਪਿਟਾਈ ਕਰਦਾ। ਉਹ ਤਿੰਨਾਂ ਦਾ ਸਕੂਲ ਆਉਣਾ ਔਖਾ ਹੋ ਗਿਆ। ਵੈਸੇ ਵੀ ਇਸ ਵਾਰ 9ਵੀਂ ਕਲਾਸ ਦੇ ਬੋਰਡ ਦੇ ਪੇਪਰ ਸਨ। ਉਹ ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।